ਇਸ ਵਕਤ ਦਿੱਲੀ ਖੜਾ ਵਾਂ, ਇਹ ਜਮਨਾ ਨਦੀ ਆ ਔਰ ਬਹੁਤ ਪਵਿੱਤਰ ਦਰਜਾ ਵਾ ਇਸ ਜਮਨਾ ਨਦੀ ਦਾ ਔਰ ਇਸ ਤੇ ਰਾਜਨੀਤੀ ਬਹੁਤ ਹੁੰਦੀ ਆ। ਤੇ ਕੇਜਰੀਵਾਲ ਜੀ ਨੇ ਕਿਹਾ ਸੀਗਾ ਕਿ ਮੈਂ ਅਗਲੀ ਵਾਰ ਇਲੈਕਸ਼ਨ ਤਾਂ ਲੜੂੰਗਾ ਜੇ ਇਸ ਜਮਨਾ 'ਚ ਡੁਬਕੀ ਲਗਾਊਂਗਾ। ਔਰ ਇਹ ਜਮਨਾ ਦੇ ਹਾਲਾਤ ਦੇਖ ਕੇ ਇੰਨਾ ਦੁੱਖ ਲੱਗਿਆ, ਜਿਹੜੀ ਜਮਨਾ ਲੋਕਾਂ ਦੇ ਪਾਪ ਕੱਟਦੀ ਹੋਵੇ, ਉਹ ਅੱਜ ਉਸੇ ਜਮਨਾ ਦੇ ਵਿੱਚ ਗੰਦਾ ਪਾਣੀ ਕੈਮੀਕਲ ਵਾਲਾ ਸੁੱਟਿਆ ਜਾ ਰਿਹਾ। ਤੁਸੀਂ ਦੇਖੋ, ਇਹ ਸਾਰਾ ਪਾਣੀ ਨੂੰ ਗੰਦਾ ਕਰਤਾ। ਮਹਾਰਾਜ ਨੇ ਕਿੱਡਾ ਵੱਡਾ ਦਰਜਾ ਦਿੱਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਾਣੀ ਸਾਡਾ ਪਿਤਾ ਵਾ ਔਰ ਪਾਣੀ ਦੀ ਰਿਸਪੈਕਟ ਕਰਨਾ ਸਾਡਾ ਫਰਜ਼ ਆ। ਔਰ ਇਹ ਪਾਣੀ ਵਿੱਚ ਗੰਦਗੀ ਤੁਸੀਂ ਦੇਖ ਲਓ। ਇਹ ਦਿੱਲੀ ਦੇਸ਼ ਦੀ ਰਾਜਧਾਨੀ ਆ ਔਰ ਜਮਨਾ ਦੇ ਹਾਲਾਤ ਕੀ ਬਣਾ ਦਿੱਤੇ ਇਹਨਾਂ ਲੋਕਾਂ ਨੇ। ਆਹ ਹਾਲਾਤ ਨੇ, ਆਹ ਦੇਖੋ ਕਿਸ ਤਰ੍ਹਾਂ ਦੇ ਨਾਲ ਇਸ ਪਾਕ ਪਵਿੱਤਰ ਜਮਨਾ ਨੂੰ ਗੰਦਾ ਕਰ ਦਿੱਤਾ ਇਹਨਾਂ ਲੋਕਾਂ ਨੇ, ਕਿਉਂਕਿ ਇਹਨਾਂ ਦੀ ਸੋਚ ਗੰਦੀ ਆ। ਇਹ ਨਦੀਆਂ ਤੇ, ਦਰਿਆਵਾਂ ਤੇ ਰਾਜਨੀਤੀ ਕਰਦੇ ਆ। ਸੋ ਦਿੱਲੀ ਦੇ ਲੋਕੋ, ਸਮਝੋ ਇਹਨਾਂ ਦੀ ਰਾਜਨੀਤੀ, ਕਿੰਨੀ ਗੰਦੀ ਸੋਚ ਆ। ਜੇ ਪਾਣੀ ਨੂੰ ਨਹੀਂ, ਆਪਣੇ ਪਿਤਾ ਨੂੰ ਨਹੀਂ ਬਚਾ ਸਕਦੇ, ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੀਆਂ ਪੀੜ੍ਹੀਆਂ ਨੂੰ ਕੀ ਜਵਾਬ ਦੇਵਾਂਗੇ? ਇਸ ਜਮਨਾ ਦਾ ਬਹੁਤ ਵੱਡਾ ਇਤਿਹਾਸ ਆ ਔਰ ਇਹ ਸਾਡੀ ਵਿਰਾਸਤ ਆ, ਸਾਡੇ ਦੇਸ਼ ਦਾ ਇਤਿਹਾਸ ਆ, ਜੋ ਅਸੀਂ ਆਪਣੇ ਇਤਿਹਾਸ ਨੂੰ ਸਾਂਭ ਨਹੀਂ ਸਕਦੇ, ਛੇੜਛਾੜ ਕਰ ਰਹੇ ਆ। ਔਰ ਬਹੁਤ ਦੁੱਖ ਦੀ ਗੱਲ ਆ ਕਿ ਅੱਜ ਹਾਲਾਤ ਜਮਨਾ ਦੇ ਕੀ ਬਣਾ ਦਿੱਤੇ ਆ। ਵੇਖੋ ਕਿ ਦੂਰ ਦੂਰ ਤੱਕ ਸਮੈਲ ਆ ਰਹੀ ਆ ਪਾਣੀ ਦੀ ਔਰ ਨਰਾਦਰ ਹੋ ਰਿਹਾ ਇੱਥੇ। ਆਹ ਸਾਰਾ ਹੀ ਕੈਮੀਕਲ ਵਾਲਾ ਗੰਦਾ ਪਾਣੀ, ਇਹ ਸਾਰਾ ਗੰਦਾ ਪਾਣੀ ਆ ਔਰ ਇੰਨੀ ਗੰਦਗੀ ਪਾਤੀ ਇਹਦੇ ਵਿੱਚ ਵੀ ਮੇਰੇ ਕੋਲ ਲਫ਼ਜ਼ ਨਹੀਂ ਹੈਗੇ। ਬੜਾ ਦੁੱਖ ਲੱਗਿਆ ਦੇਖ ਕੇ, ਕਿਉਂਕਿ ਇਹ ਪਾਕ ਪਵਿੱਤਰ ਸਥਾਨ, ਜਿਸ ਜਗ੍ਹਾ ਤੇ ਇਸ਼ਨਾਨ ਕਰਕੇ ਦੁੱਖ ਕੱਟੇ ਜਾਂਦੇ ਆ, ਤੇ ਉਸ ਪਾਕ ਪਵਿੱਤਰ ਸਥਾਨ ਨੂੰ ਦਿੱਲੀ ਸਰਕਾਰ ਦੀ ਗੰਦੀ ਰਾਜਨੀਤੀ ਨੇ ਸਾਂਭਿਆ ਨਹੀਂ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਇਸ ਵਾਰ ਜਿਨ੍ਹਾਂ ਨੇ ਇਹਨਾਂ ਪਾਵਨ ਪਵਿੱਤਰ ਨਦੀਆਂ ਦੇ ਨਾਮ ਤੇ ਰਾਜਨੀਤੀ ਕੀਤੀ ਆ, ਉਹਨਾਂ ਨੂੰ ਆਪਣਾ ਵੋਟ ਕਦੀ ਵੀ ਨਾ ਦਿਓ, ਕਿਉਂਕਿ ਇਹਨਾਂ ਨੂੰ ਸਮਝ ਆ ਜੇ ਕਿ ਇਹ ਵੋਟ ਦੀ ਰਾਜਨੀਤੀ ਕਰਦੇ ਆ। ਇਹਨਾਂ ਨੂੰ ਪਾਣੀ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਜਮਨਾ ਨਦੀ ਆ ਔਰ ਪਵਿੱਤਰ ਨਦੀ ਆ। ਇਦਾਂ ਦੇ ਹੀ ਹਾਲਾਤ ਸਾਡੇ ਪੰਜਾਬ ਦੇ ਵਿੱਚ ਵੀ ਬੁੱਢੇ ਦਰਿਆ ਦੇ ਹੈਗੇ ਆ, ਪਰ ਇਹ ਉਸ ਤੋਂ ਵੀ ਜ਼ਿਆਦਾ ਖਰਾਬ ਨੇ ਇੱਥੋਂ ਦੇ ਹਾਲਾਤ। ਸੋ ਮੇਰੀ ਬੇਨਤੀ ਇੰਨੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।